ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੁਧਿਆਣੇ ਦਾ ਵੱਡਾ ਸ਼ਾਇਰ ਸਾਹਿਰ ਲੁਧਿਆਣਵੀ, ਉਹ ਕਹਿੰਦੇ ਨੇ, ਆਦਮੀ ਕੋ ਚਾਹੀਏ ਕਿ ਵਕਤ ਸੇ ਡਰ ਕਰ ਰਹੇ, ਆਦਮੀ ਕੋ ਚਾਹੀਏ ਕਿ ਉਹ ਵਕਤ ਸੇ ਡਰ ਕਰ ਰਹੇ, ਕੌਣ ਜਾਣੇ ਕਿਸ ਘੜੀ ਮੇਂ ਵਕਤ ਕਾ ਬਦਲੇ ਮਿਜ਼ਾਜ। ਇਹ ਮੈਂ ਕਿਉਂ ਕਹਿ ਰਿਹਾ? ਇਹ ਮੈਂ ਕਹਿ ਰਿਹਾ ਕਿ ਇੱਕ ਉਹ ਸ਼ਖਸ ਜਿਹੜਾ ਕਿਸੇ ਸਮੇਂ ਪੰਜਾਬ ਦਾ ਵੱਡਾ ਪਾਵਰਫੁਲ ਬੰਦਾ ਹੁੰਦਾ ਸੀ, ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਪੁਲਿਸ ਬੜੀ ਪਾਵਰਫੁਲ ਹੁੰਦੀ ਸੀ, ਜਦੋਂ ਜਿਹਦਾ ਦਿਲ ਕਰਦਾ ਸੀ ਜਿਸ ਨੂੰ ਮਾਰ ਕੇ ਐਨਕਾਊਂਟਰ ਦਿਖਾ ਦਿੱਤਾ ਜਾਂਦਾ ਸੀ। ਉਹਨਾਂ ਦਿਨਾਂ ਦੇ ਵਿੱਚ ਇੱਕ ਬਹੁਤ ਪਾਵਰਫੁਲ ਬੰਦਾ ਜਿਹੜਾ ਬਾਅਦ ਚ ਜਾ ਕੇ ਦੋ ਹਜ਼ਾਰ ਦੋ ਦੇ ਵਿੱਚ D G P Punjab ਬਣਦਾ ਹੈ, ਐਮ ਐਸ ਭੁੱਲਰ, ਮਹਿਲ ਸਿੰਘ ਭੁੱਲਰ। ਉਹ ਮਹਿਲ ਸਿੰਘ ਭੁੱਲਰ ਜਿਹਦਾ ਪੁੱਤਰ ਹਰਚਰਨ ਸਿੰਘ ਭੁੱਲਰ ਅੱਜ ਕੱਲ੍ਹ ਬੁੜੈਲ ਜੇਲ੍ਹ ਦੇ ਵਿੱਚ ਹੈ, ਮੈਂ ਉਹਦੀ ਗੱਲ ਕਰ ਰਿਹਾ। ਕੱਲ੍ਹ ਐਮ ਐਸ ਭੁੱਲਰ ਸਾਹਿਬ, ਸਾਬਕਾ ਡੀਜੀਪੀ, ਪਚਾਸੀ ਸਾਲ ਦੀ ਉਮਰ ਹੋਵੇ, ਅੱਖਾਂ ਸਿੱਲੀਆਂ, ਅੱਖਾਂ ਨਮ, ਆਪਦੇ ਪੁੱਤ ਨੂੰ ਦੇਖ ਕੇ, ਜਿਸ ਨੂੰ ਉਹਨਾਂ ਨੇ ਭਰਤੀ ਕਰਵਾਇਆ ਸੀ ਤਰਸ ਦੇ ਆਧਾਰ ਤੇ, ਇਸ ਕਰਕੇ ਕਿਉਂਕਿ ਪਾਵਰਫੁਲ ਸੀ ਕਿ ਚਲੋ ਇਹਨੂੰ ਡੀਐਸਪੀ ਬਣਾ ਦਿਓ, ਜੇ ਨਹੀਂ ਕੋਈ ਹੋਰ ਕੰਮ ਕਰ ਸਕਿਆ ਇੱਧਰ ਹੀ ਪਾ ਦਈਏ। ਤੇ ਉਹ ਐਮ ਐਸ ਭੁੱਲਰ ਕੱਲ੍ਹ ਅੱਖਾਂ ਗਿੱਲੀਆਂ ਹੋ ਗਈਆਂ, ਨਮ ਹੋ ਗਈਆਂ, ਦੱਸਣ ਵਾਲੇ ਕਹਿੰਦੇ ਨੇ ਦੋਨੇ ਪਿਓ ਪੁੱਤਾਂ ਦੀਆਂ। ਇਹ ਵੀ ਜਿਹੜਾ ਹਰਚਰਨ ਭੁੱਲਰ ਵੀ ਅੰਦਰ ਤਾਂ ਸੋਚਦਾ ਹੋਊ ਕਿ ਪਰਿਵਾਰ ਦੀ ਉਸ ਤਰ੍ਹਾਂ ਦੀ ਬੇਇੱਜ਼ਤੀ ਜਿਹੜੀ ਹੁਣ ਇਹ ਤਾਂ ਇਹ ਤਾਂ ਲਹਿੰਦੀ ਨਹੀਂ ਹੁੰਦੀ ਨਾ ਸਮਾਜ ਦੇ ਵਿੱਚ, ਜੋ ਮਰਜ਼ੀ ਹੋਵੇ, ਜਿੰਨਾ ਮਰਜ਼ੀ ਪੈਸੇ ਦੀ ਕਦਰ ਹੋਵੇ, ਲੇਕਿਨ ਜਦੋਂ ਇਹ ਗੱਲ ਲੱਗ ਜੇ ਨਾ, ਇਹ ਕਲੰਕ ਹੁੰਦਾ, ਇਹ ਉਹ ਲੱਗ ਜਾਂਦਾ। ਤੋ ਹੋ ਸਕਦਾ ਦੋਨੇ ਪਿਓ ਪੁੱਤ ਜਦੋਂ ਮਿਲੇ, ਇਸ ਕਰਕੇ ਉਹਨਾਂ ਦੀਆਂ ਅੱਖਾਂ ਨਮ ਹੋਣਗੀਆਂ। ਕੱਲ੍ਹ ਵੀਹ ਕੁ ਮਿੰਟ ਲਈ ਕਹਿੰਦੇ ਬਜ਼ੁਰਗ ਐਮ ਐਸ ਭੁੱਲਰ ਨੇ ਹਰਚਰਨ ਸਿੰਘ ਭੁੱਲਰ ਨਾਲ ਮੁਲਾਕਾਤ ਕੀਤੀ ਤੇ ਕਿਹਾ ਕਿ ਸੱਚ ਦੀ ਜਿੱਤ ਹੁੰਦੀ ਹੈ। ਹੋਰ ਵੀ ਖਤਰਨਾਕ ਕਹਾਣੀ ਹੈ, ਤੇ ਜੇ ਸੱਚਮੁੱਚ ਹੀ ਸੱਚ ਦੀ ਜਿੱਤ ਹੁੰਦੀ ਹੈ ਤੇ ਫੇਰ ਤਾਂ ਗੜਬੜ ਹੋ ਜਾਣੀ ਹੈ ਭਾਈ। ਸੱਚ ਤਾਂ ਹੁਣ ਇਹ ਤਾਂ ਦੱਸਣਾ ਹੀ ਪੈਣਾ ਨਾ, ਸਾਢੇ ਸੱਤ ਕਰੋੜ ਢਾਈ ਕਿਲੋ ਸੋਨਾ, ਤੇ ਫਿਰ ਇਹ ਤਾਂ ਜੇ ਇਹਦੀ ਜਿੱਤ ਹੋਣੀ ਹੈ ਫਿਰ ਤਾਂ ਗੱਲ ਗੜਬੜ ਹੋ ਜਾਣੀ ਹੈ। ਜਿਹੜੀ ਤੁਸੀਂ ਉੱਥੇ ਕਿਹਾ ਕਿ ਸੱਚ ਦੀ ਜਿੱਤ ਹੁੰਦੀ ਹੈ, ਤੋ ਇਹ ਹੈ ਸੱਚ ਦੀ ਜਿੱਤ ਤਾਂ ਉਦੋਂ ਹੁੰਦੀ ਜਦੋਂ ਕੁਝ ਨਾ ਮਿਲਦਾ ਜਾਂ ਇਹ ਕਹਿੰਦੇ ਵੀ ਕਿਹਦਾ ਪੈਸਾ, ਜੇ ਦਿਖਾਇਆ ਜਾਂਦਾ ਫਿਰ ਤਾਂ ਗੱਲ ਹੋਰ ਹੋਣੀ ਸੀ। ਹੁਣ ਤਾਂ ਸਭ ਕੁਝ ਸੀਬੀਆਈ, ਇਕੱਲੀ ਸੀਬੀਆਈ ਕੀ, ਹੁਣ ਤਾਂ ਈਡੀ ਦੀ ਵੀ ਤਿਆਰੀ ਹੈ ਤੇ ਈਡੀ ਵੀ ਬਿਲਕੁਲ ਤਿਆਰ ਪਈ ਹੈ ਜਿਸ ਤਰੀਕੇ ਦਾ ਇਹ ਕੇਸ ਬਣ ਰਿਹਾ ਜਾਂ ਜਿਸ ਪਾਸੇ ਨੂੰ ਕੇਸ ਜਾ ਰਿਹਾ ਹੈ। ਜੇ ਆਪਾਂ ਕੇਸ ਦੀ ਜਿਹੜੀ ਹੈ ਦੇਖੀਏ ਅਪਡੇਟ, ਉਹਦੇ 'ਚ ਤਾਂ ਇਹੀ ਹੈ, ਕੱਲ੍ਹ ਜਦੋਂ ਸੈਕਟਰ ਨੌ ਦਾ ਜਿਹੜਾ ਬੈਂਕ ਹੈ H D F C bank, ਉਹਦੇ 'ਚ ਇੱਕ ਲੋਕਰ ਜਿਹੜਾ ਉਹ ਖੋਲ੍ਹਿਆ, ਚਾਰ ਪੰਜ ਲੋਕਰਾਂ ਦੇ ਚਾਬੀਆਂ ਨੇ, ਇੱਕੋ ਹੀ ਖੋਲ੍ਹਿਆ ਹਾਲੇ ਤਾਂ, ਉਹਦੇ 'ਚ ਵੀ ਬੜਾ ਕੁਛ ਨਿਕਲੀ ਜਾਂਦਾ। ਭਾਵੇਂ ਸੋਨਾ ਤਾਂ ਕੋਈ ਜ਼ਿਆਦਾ ਨਹੀਂ, ਹੁਣ ਢਾਈ ਕਿੱਲੋ ਸੋਨੇ ਦੇ ਸਾਹਮਣੇ ਪੰਜਾਹ ਗ੍ਰਾਮ ਸੋਨਾ ਕੀ ਹੁੰਦਾ, ਪੰਜ ਤੋਲੇ ਸੋਨਾ ਕੀ ਹੁੰਦਾ। ਪਰ ਗੱਲ ਤਾਂ ਇਹ ਹੈ ਕਿ ਜੋ ਉੱਥੇ ਫਲੈਟ ਨਿਕਲ ਰਹੇ ਨੇ, ਪ੍ਰਾਪਰਟੀ ਦੇ ਪੇਪਰ, ਦੋ ਫਲੈਟ ਦੁਬਈ ਦੇ ਵਿੱਚ, ਇੱਕ ਫਲੈਟ ਕੈਨੇਡਾ 'ਚ, ਤੇ ਹੁਣ ਇਹ ਇਕਹੱਤਰ ਪ੍ਰਾਪਰਟੀ ਦੇ ਪੇਪਰ ਨੇ, ਇਕਹੱਤਰ, ਤੇ ਉਹ ਬੜਾ ਕੁਛ ਨਿਕਲੂਗਾ ਫਿਰ ਤਾਂ। ਤੇ ਫਿਰ ਉਹਦੀ ਗੱਲ ਹੋਰ ਹੈ ਕਿ ਜਿਹੜਾ ਪ੍ਰਾਪਰਟੀ ਦੁਬਈ ਵਾਲੀ ਹੈ ਉਹ ਸ਼ੇਅਰ ਹੋਲਡਰ ਨੇ, ਕਹਾਣੀ ਉੱਧਰ ਨੂੰ ਵੀ ਜਾਊ, ਸ਼ੇਅਰ ਹੋਲਡਰ ਕਿਵੇਂ ਬਣ ਗਏ, ਕੀ ਹੈ, ਕਿ ਕਿਵੇਂ ਕਹਾਣੀ ਉੱਥੋਂ ਅੱਗੇ ਪਈ ਹੈ। ਫਲੈਟ ਤਾਂ ਇੰਨੇ ਨੇ, ਕਹਿੰਦੇ ਜੀ ਉਹਨਾਂ ਦੀ ਵਾਈਫ ਦੇ ਨਾਂ, ਤਜਿੰਦਰ ਕੌਰ ਦੇ ਨਾਂ ਇਕਰਾਰਨਾਮੇ ਕੀਤੇ ਹੋਏ ਨੇ। ਜਿਹੜੀ ਜਿਹੜੇ ਲੋਕਰਾਂ ਚੋਂ ਮਿਲ ਰਿਹਾ ਨਾ ਸਮਾਨ, ਉਹ 'ਚ ਪੇਪਰ ਜ਼ਿਆਦਾ ਮਿਲੇ ਨੇ ਇਹਦੇ 'ਚ। ਹਾਲੇ ਤਾਂ ਜਿਹੜੇ ਚਾਰ ਲੋਕਰ ਹੋਰ ਨੇ ਉਹਨਾਂ ਚੋਂ ਕੀ ਮਿਲਣਾ ਉਹ ਵੀ ਪਿਆ। ਤੋ ਇਹ ਸਾਰਾ ਜਿਹੜਾ ਕਿਸ ਪਾਸੇ ਨੂੰ, ਮੈਂ ਤਾਂ ਹੀ ਕਹਿਣਾ ਨਾ, ਇਹ ਜਾਂਚ ਹੁਣ ਈਡੀ ਵੱਲ ਨੂੰ ਵੱਧ ਜਾਣੀ ਹੈ, ਇਹਦੇ 'ਚ ਈਡੀ ਦੀ ਐਂਟਰੀ ਹੋ ਜਾਣੀ ਹੈ ਜਾਂ ਐ ਸਮਝੋ ਹੋਈ ਪਈ ਹੈ ਇਸ ਪਾਸੇ ਨੂੰ ਕਹਾਣੀ। ਹੁਣ ਕੇਸ ਸ਼ੁਰੂ ਕਿੱਥੋਂ ਹੋਇਆ ਸੀ, ਚੱਲ ਕਿੱਧਰੋਂ ਕੇਸ ਬਣਿਆ ਡੀ ਏ ਦਾ ਕਰਪਸ਼ਨ ਦਾ, ਸਿਰਫ ਪੰਜ ਲੱਖ ਦੀ ਗੱਲ, ਜਿਹਦੇ ਕੋਲ ਇੰਨਾ ਪੈਸਾ ਪਿਆ ਹੋਵੇ ਸੋਚਦਾ ਹੁਣ। ਆਹੀ ਕਾਰਨ ਹੈ ਦੋਨੇ ਪਿਓ ਪੁੱਤਾਂ ਦੇ ਅੱਖਾਂ 'ਚ ਜਿਹੜਾ ਅੱਥਰੂ ਆਉਣ ਦਾ ਕਾਰਨ ਹੀ ਇਹ ਹੈ ਵੀ ਕੀ ਹੈ ਪੰਜ ਲੱਖ ਰੁਪਈਆ, ਕਿਉਂ ਇਹੋ ਜਿਹਾ ਪੰਗਾ ਲਿਆ ਮੈਂ, ਸਾਰਾ ਕੁਛ ਹੈ। ਹੁਣ ਤਾਂ ਰਿਟਾਇਰਮੈਂਟ ਵੱਲ ਨੂੰ ਵੱਧ ਰਿਹਾ ਸੀ, ਤਾਂ ਪਰ ਜਦੋਂ ਕੁਛ ਹੋਣਾ ਹੁੰਦਾ ਕੌਣ ਅਹੀ ਤੱਕ ਮੈਂ ਹੁਣੀ ਸ਼ੇਰ ਤਾਂ ਸੁਣਾ ਕੇ ਨਾ, ਵਕਤ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਬੁਰਾ ਵਕਤ ਆ ਜੇ, ਤੇ ਆ ਗਿਆ ਬੁਰਾ ਵਕਤ। ਤੇ ਉਹਦੇ 'ਚ ਹੁਣ ਜਿਹੜੇ ਹੈ ਫਿਰ ਕਈ ਕੇਸ ਹੋਣਗੇ। ਇੱਕ ਤਾਂ ਡੀਏ ਦਾ ਕੇਸ ਤਾਂ ਪੱਕਾ ਹੀ ਹੋ ਗਿਆ, ਕਿਉਂਕਿ ਆਪ ਹੀ ਦੱਸਿਆ ਕਿ ਜਿਹੜੀ ਮੇਰੀ ਇਨਕਮ ਹੈ, ਕਿੰਨੀ ਮੇਰੀ ਤਨਖਾਹ ਹੈ, ਸਾਰਾ ਮਤਲਬ ਸਾਰਾ ਕੁਛ ਮਿਲਾ ਕੇ ਜਿਹੜਾ ਹੈ ਉਹ ਤੀਹ ਪਰਸੈਂਟ ਇਨਕਮ ਟੈਕਸ ਕੱਟ ਕੇ ਤੇ ਫਿਰ ਉਹ ਇੰਨਾ ਪ੍ਰਾਪਰਟੀ ਕਿੱਥੋਂ ਬਣੀ, ਸਤਾਈ ਲੱਖ ਤਾਂ ਇਹਦੀ ਪ੍ਰਾਪਰਟੀ ਬਣਦੀ ਜੇ ਇੰਨੀ ਇਨਕਮ ਹੈ, ਤਾਂ ਫਿਰ ਡੀਏ ਦਾ ਕੇਸ ਬਣਦਾ। ਡਿਸਪ੍ਰੋਪੋਰਸ਼ਨੇਟ ਜਿਹੜਾ ਹੈ ਐਸੈਟਸ ਦਾ, ਆਮਦਨ ਤੋਂ ਜ਼ਿਆਦਾ ਜਿਹੜੇ ਤੁਸੀਂ ਇਹ ਕਿਵੇਂ ਜਾਇਦਾਦ ਬਣਾ ਲਈ, ਜਿਹੜੇ ਤੁਹਾਡੇ ਸਰੋਤ ਨੇ ਉਹ ਘੱਟ ਨੇ, ਡੀਏ ਦਾ ਕੇਸ। ਫਿਰ ਉਹ ਜਿਹੜਾ ਸਮਰਾਲਾ ਫਾਰਮ ਤੋਂ ਬਣਿਆ, ਉੱਥੇ ਐਕਸਾਈਜ਼ ਦਾ ਬਣ ਗਿਆ ਕੇਸ, ਉੱਥੇ ਸ਼ਰਾਬ ਮਿਲੀ ਤਿੰਨ ਲੱਖ ਦੀ, ਦੋ ਲੱਖ ਨੱਬੇ ਹਜ਼ਾਰ ਦੇ ਇੱਕ ਸੌ ਅੱਠ ਬੋਤਲਾਂ, ਉਹ ਵੀ ਅੰਗਰੇਜ਼ੀ ਸ਼ਰਾਬ।
ਬਲੈਤੀ ਸ਼ਰਾਬ ਜਿਹਨੂੰ ਕਹਿੰਦੇ ਹਾਂ ਅਸੀਂ ਪਿੰਡਾਂ ਦੀ ਬੋਲੀ 'ਚ, ਤੇ ਮਹਿੰਗੀ ਸ਼ਰਾਬ ਮਿਲੀ, ਉਹ ਐਕਸਾਈਜ਼ ਦਾ ਕੇਸ, ਤੇ ਫਿਰ ਆਰਮ ਐਕਟ, ਕਿੰਨਾ ਕੁਛ ਹੀ ਚੱਲੀ ਜਾਂਦਾ ਨਾਲ ਨਾਲ। ਹੁਣ ਈਡੀ ਜਦੋਂ ਆ ਗਈ, ਜਿਹੜੀ ਕਈ ਕਿਸਮ ਦੇ ਕੇਸ ਬਣਨੇ। ਵੀ ਇੱਕ ਹੋਰ ਗੱਲ ਹੈ ਜਿਹੜੀ ਜਿਹੜੀ ਸੀਬੀਆਈ ਅੱਜ ਕੱਲ੍ਹ ਨਾ ਸਾਰਾ ਕੁਛ ਵੀਡੀਓਗ੍ਰਾਫੀ ਕਰਦੀ ਹੈ, ਸਬੂਤ ਪੱਕੇ ਹੁੰਦੇ ਨੇ, ਮਤਲਬ ਉਹਦੇ ਚ ਉਹ ਕੰਮ ਨਹੀਂ ਹੈ ਕਿ ਹੇਰਾ ਫੇਰੀ ਨਾਲ ਆਪਾਂ ਨਿਕਲ ਜਾਂਗੇ ਬਾਹਰ। ਸੀਬੀਆਈ ਦਾ ਇੱਕ ਆਪਣਾ ਢੰਗ ਹੈ, ਤੇ ਉਹ ਢੰਗ ਦੇ ਵਿੱਚ ਫਿਰ ਉਹ ਸਬੂਤ ਨੇ। ਉਹ ਤਾਂ ਬਹੁਤ ਵਾਰ ਦੇਖਿਆ, ਮਤਲਬ ਜੇ ਕਿਸੇ ਦੀ ਇਨਵੈਸਟੀਗੇਸ਼ਨ ਵੀ ਹੋਣੀ ਹੈ, ਉਹਦੀ ਰਿਕਾਰਡਿੰਗ ਹੁੰਦੀ ਹੈ, ਤੇ ਰਿਕਾਰਡਿੰਗ ਹੋ ਰਹੀ ਹੈ। ਰਿਕਾਰਡਿੰਗ ਤਾਂ ਇਹ ਵੀ ਹੈ ਕਿ ਸੁਨਿਆਰੇ ਨੂੰ ਬੁਲਾਓ, ਦੱਸੋ ਵੀ ਇਹ ਸੈੱਟ ਲੱਗਦਾ ਸੋਨੇ ਨੇ, ਇਹ ਢਾਈ ਕਿਲੋ ਸੋਨਾ ਹੈ। ਉਹ ਕਹਿੰਦੇ ਜੀ ਆਹ ਸਾਰੇ ਸੋਨੇ ਦੇ ਨੇ। ਆਹ ਹੁਣ ਇਕੱਲੇ ਇਕੱਲੇ ਨੂੰ ਉਹਨੂੰ ਪੁੱਛਣਾ ਪਊ ਵੀ ਕਿੱਥੋਂ ਆਇਆ ਸੈੱਟ। ਫਿਰ ਜਿਹਦੇ ਮੰਨ ਲਓ ਵੀ ਕਿਸੇ ਨੇ ਸੈੱਟ ਏ ਬੀ ਸੀ ਕਰ ਲਓ ਵੀ ਆਹ ਆਹ ਸੈੱਟ ਤਾਂ ਜੀ ਮਨੋਹਰ ਲਾਲ ਦੇ ਕੇ ਗਿਆ ਸੀ, ਤੇ ਮਨੋਹਰ ਲਾਲ ਕਾਹਦਾ ਵਪਾਰੀ ਹੈ ਜੀ, ਇਹ ਕਿੱਥੋਂ ਦਾ ਹੈ? ਗੋਬਿੰਦਗੜ੍ਹ ਦਾ ਹੈ। ਇਹ ਜੀ ਮਾਈਨਿੰਗ ਵਾਲਾ ਹੈ ਜੀ, ਕੌਣ ਹੈ ਇਹ? ਉਹਦੇ ਚ ਪੈ ਜੂ। ਕਿਉਂ ਉਹਨੇ ਕਿਉਂ ਦਿੱਤਾ ਸੈੱਟ ਜੀ, ਕਿਸ ਕਰਕੇ ਦਿੱਤਾ ਹੈ, ਕਿ ਕੋਈ ਫਾਇਦਾ ਲਿਆ? ਤੋ ਇਹ ਵੱਧ ਜਾਣਾ, ਕੰਮ ਵੱਧ ਰਿਹਾ। ਜਦੋਂ ਹਾਲੇ ਹੋਰ ਲੋਕਰ ਖੁੱਲਣਗੇ, ਹੋਰ ਪਤਾ ਨਹੀਂ ਕਿੰਨੇ ਫਲੈਟ ਜਾਂ ਕਿੰਨੀ ਜਾਇਦਾਦ ਹੋਊਗੀ। ਤੋ ਇਹ ਇੱਕ ਤਾਂ ਹੋਰ ਵੀ ਪਤਾ ਲੱਗਿਆ ਕਿ ਜਿਹੜਾ ਸੈਕਟਰ ਚਾਲੀ ਵਾਲਾ ਮਕਾਨ ਹੈ, ਇਹਦੇ ਚੋਂ ਇਸ ਕੋਠੀ ਚੋਂ, ਮਕਾਨ ਤਾਂ ਅਸੀਂ ਕਹਿ ਦਿੰਦੇ ਹਾਂ, ਇਹ ਤਾਂ ਕੋਠੀਆਂ ਨੇ, ਤੇ ਉਹਦੇ ਚੋਂ ਹੁਣ ਚੰਡੀਗੜ੍ਹ ਦੀ ਕੋਈ ਕੋਠੀ ਚਾਹੇ ਆਪਾਂ ਵੈਲਿਊ ਦਿਖਾ ਦਈਏ ਜੀ ਦੋ ਕਰੋੜ ਦੀ ਹੈ, ਭਾਈ ਉੱਥੇ ਕੀ ਮਿਲਦਾ ਦੋ ਕਰੋੜ ਦਾ? ਕਦੇ ਸੁਣਿਆ ਕਦੇ ਚੰਡੀਗੜ੍ਹ 'ਚ ਅੱਜ ਕੱਲ੍ਹ ਕੋਈ ਕੋਠੀ ਦਸ ਪੰਦਰਾਂ ਕਰੋੜ ਤੋਂ ਘੱਟ ਹੋਵੇ? ਤਾਂ ਉਹ ਉਹਦੇ 'ਚ ਇੱਕ ਡਾਇਰੀ ਮਿਲ ਗਈ, ਡਾਇਰੀ 'ਚ ਨੌ ਮਿਲਣਗੇ, ਨੌ ਫਿਰ ਨਾਲ ਉਹ ਅਟੈਚ ਹੋਣਗੇ। ਇਕੱਲਾ ਇਹ ਨਹੀਂ, ਦੂਜੇ ਪਾਸੇ ਦੂਜੇ ਪਾਸੇ ਉਹ ਜਿਹੜਾ ਏਜੰਟ ਹੈ, ਜੋ ਟਾਊਟ ਹੈ, ਜੋ ਦਲਾਲ ਹੈ ਕ੍ਰਿਸ਼ਨੂ ਸ਼ਾਰਦਾ, ਉਹਦੀ ਚੈਟ ਚੋਂ ਵੀ ਬੰਦੇ ਮਿਲ ਰਹੇ ਨੇ। ਜਿਹੜੀ ਕੰਮ ਤਾਂ ਵਧਾਤਾ ਉਹਨਾਂ ਨੇ ਸੀਬੀਆਈ ਦਾ। ਉਹ ਤਾਂ ਹੁਣ ਅਹ, ਕਹਿੰਦੇ ਮ, ਬਰਾ- ਜਿਹੜਾ ਹੈ ਪ੍ਰੋਡਕਸ਼ਨ ਰਿਮਾਂਡ ਤੇ ਵੀ ਆ- ਜ- ਲਿਆ ਜਾ ਰਿਹਾ ਹੈ ਤੇ ਉਹ ਪੁੱਛਗਿੱਛ ਹੋਊ, ਤੇ ਜਿਵੇਂ ਮੈਂ ਦੱਸਿਆ ਉਹ ਸਾਰੀ ਜਿਹੜੀ ਜਦੋਂ ਰਿਮਾਂਡ ਲੈ ਲਿਆ ਉਹ ਚ ਹੋਰ ਕੁਛ ਨਿਕਲੂ। ਇਹ ਰਿਮਾਂਡ ਦੀ ਅਸਲ ਦੇ ਵਿੱਚ ਰਿਮਾਂਡ ਦੀ ਉਹ ਤਿਆਰੀ ਹੈ, ਇਸ ਤਰ੍ਹਾਂ ਆਪਾਂ ਕਹਿ ਲਈਏ। ਸੋ ਈਡੀ ਵੱਲੋਂ ਤਾਂ ਕੇਸ ਵਧ ਹੀ ਰਿਹਾ ਹੈ। ਇਹ ਵੈਸੇ ਮੈਂ ਤੁਹਾਨੂੰ ਦੱਸਾਂ, ਇਸ ਕੇਸ ਬਾਰੇ ਬੜਾ ਕੁਛ ਨਿਕਲ ਰਿਹਾ। ਹੁਣ ਤਾਂ ਗੱਲਾਂ ਜਦੋਂ ਜਦੋਂ ਬੰਦਾ ਫਸ ਜੇ ਫਿਰ ਤਾਂ ਏਬੀਸੀ ਸਾਰੇ ਬੋਲਦੇ ਨੇ, ਲੇਕਿਨ ਇੱਕ ਉਹ ਜਿਹਨੂੰ ਕਹਿੰਦੇ ਨੇ, ਹੁਣ ਤਾਂ ਪੁਲਿਸ ਦਾ ਮੈਨੂੰ ਪਤਾ ਹੀ ਨਹੀਂ ਲੱਗਦਾ। ਅੱਜ ਮੈਨੂੰ ਕਿਸੇ ਬੰਦੇ ਨੇ ਸਵੇਰੇ ਫਲਾਣੇ ਦਾ ਨਾਮ ਲਿਆ, ਕਹਿੰਦੇ ਜਾਓ। ਮੈਂ ਕਿਹਾ ਯਾਰ ਕਦੇ ਕਦੇ ਉਸ ਅਫਸਰ ਦਾ ਫੋਨ ਆ ਜਾਂਦਾ, ਜਾਣਦਾ ਮੈਨੂੰ, ਮੇਰੀਆਂ ਖਬਰਾਂ ਸੁਣਦਾ, ਕਈ ਵਾਰੀ ਟਿੱਪਣੀ ਕਰ ਦਿੰਦਾ। ਉਹਦੇ ਵੀ ਕਹਿੰਦੇ ਫਲਾਣੇ ਥਾਂ ਤੇ ਇੰਨੀ ਪ੍ਰਾਪਰਟੀ। ਮੈਂ ਕਿਹਾ ਯਾਰ ਨਾ ਦੱਸ, ਉਹ ਤਾਂ ਬੜਾ ਇਮਾਨਦਾਰ ਹੈ। ਉਹ ਹੱਸ ਪਿਆ, ਕਹਿੰਦਾ ਚਲੋ ਸਾਰੇ ਹੀ, ਹਾਂ। ਲੇਕਿਨ ਇੱਕ ਨੂੰ ਇਮਾਨਦਾਰ ਮੰਨਿਆ ਜਾਂਦਾ ਹੈ, ਕੰਵਰ ਵਿਜੇ ਪ੍ਰਤਾਪ, ਅੱਜ ਕੱਲ੍ਹ ਤਾਂ ਐਮਐਲਏ ਹੈ, ਉਹਦੀ ਵੀ ਇਹਦੇ ਚ ਐਂਟਰੀ ਹੈ।
ਹਰਚਰਨ ਭੁੱਲਰ ਵਾਲੇ ਕੇਸ 'ਚ ਉਹ ਇਹ ਕਹਿੰਦਾ ਹੈ ਕਿ ਕੰਵਰ ਵਿਜੇ ਪ੍ਰਤਾਪ ਕਿ ਇਸ ਸਰਕਾਰ ਜਿਹੜੀ ਹੈ, ਉਹ ਤਾਂ ਸਰਕਾਰ ਤੇ ਲਾਉਣਾ ਨਾ, ਜਿਸ ਤਰ੍ਹਾਂ ਦੀ ਸਰਕਾਰ ਉਸ ਤਰ੍ਹਾਂ ਦੇ ਅਫਸਰ। ਉਹਦੀ ਸਟੇਟਮੈਂਟ ਹੈ, ਜਿਸ ਤਰ੍ਹਾਂ ਦੀ ਸਰਕਾਰ ਉਸ ਤਰ੍ਹਾਂ ਦੇ ਅਫਸਰ, ਹਰ ਵਿਭਾਗ 'ਚ ਦਲਾਲ। ਔਰ ਇਹ ਕਹਿੰਦਾ ਭ੍ਰਿਸ਼ਟ ਅਫਸਰਾਂ ਦੇ ਗਰੁੱਪ ਬਣੇ ਹੋਏ ਨੇ, ਲੱਗਦਾ ਤਾਂ ਹੈ ਗਰੁੱਪ ਬਣੇ ਹੋਏ ਨੇ। ਹੋਰ ਉਹਨੇ ਇੱਕ ਗੱਲ ਕਹੀ ਜੇ, ਕਿਉਂਕਿ ਆਪ ਵਿੱਚ ਹੈ, ਹੁਣ ਤੇ ਹੁਣ ਤੱਕ ਤਾਂ ਅਫਸਰ ਸੀ। ਉਹ ਕਹਿੰਦਾ ਹਰਚਰਨ ਭੁੱਲਰ ਮੇਰੇ ਅਧੀਨ ਕਈ ਥਾਂ ਤੇ ਰਿਹਾ, ਮੋਹਾਲੀ ਰਿਹਾ, ਲੁਧਿਆਣਾ ਰਿਹਾ, ਹੋਰ ਵੀ ਕਈ ਥਾਵਾਂ ਤੇ ਰਿਹਾ, ਮੈਂ ਸਭ ਨੂੰ ਜਾਣਦਾ ਇਹਨਾਂ ਨੂੰ। ਕਹਿੰਦਾ ਇਹੋ ਜਿਹੇ ਬੰਦਿਆਂ ਨੂੰ ਇਹਨਾਂ ਦਾ ਸਵਾਗਤ ਪਤਾ ਕੌਣ ਕਰਦਾ? ਦਲਾਲ ਕਰਦੇ ਨੇ ਆਪ, ਕ੍ਰਿਸ਼ਨੂ ਸ਼ਾਰਦਾ ਕਰਦੇ ਨੇ, ਹਰ ਇੱਕ ਥਾਂ ਤੇ ਕ੍ਰਿਸ਼ਨੂ ਸ਼ਾਰਦਾ ਤੁਰੇ ਫਿਰਦੇ ਨੇ, ਉਹ ਆਉਂਦੇ ਨੇ ਇਹਨਾਂ ਦੇ ਸਵਾਗਤ ਲਈ। ਕਹਿੰਦਾ ਤੇ ਫਿਰ ਕਹਿੰਦੇ ਪੈਸੇ ਦੀ ਗੱਲ ਕਰਦੇ ਤੁਸੀਂ, ਇਹ ਪੈਸੇ ਤੁਹਾਨੂੰ ਕੀ ਪਤਾ ਜੀ? ਕਹਿੰਦਾ ਇਹਦੇ ਸੀ ਜਾਂ ਕਿਸੇ ਲੀਡਰ ਦੇ ਸੀ? ਕਹਿੰਦਾ ਇਹ ਦੋਨੇ ਮਿਲੇ ਹੁੰਦੇ ਨੇ। ਬਹੁਤ ਵਾਰ ਜਿਹੜੇ ਪੈਸੇ ਅਫਸਰਾਂ ਦੇ ਘਰ ਪਏ ਹੁੰਦੇ ਨੇ, ਉਹ ਲੀਡਰਾਂ ਦੇ ਹੁੰਦੇ ਨੇ। ਕਈ ਵਾਰ ਲੀਡਰਾਂ ਦੇ ਘਰ ਵੀ ਅਫਸਰ ਪੈਸੇ ਰੱਖ ਲੈਂਦੇ ਨੇ, ਸੀਨੀਅਰ ਅਫਸਰ। ਜਾਣੀ ਦੋਨਾਂ ਦਾ ਨੈਕਸਸ ਹੈ, ਦੋਨਾਂ ਦਾ ਗੱਠਜੋੜ ਹੈ। ਪਿਆਰੇ ਦਰਸ਼ਕੋ, ਮੈਂ ਨਹੀਂ ਕਹਿ ਰਿਹਾ ਇਹ, ਇਹ ਇੱਕ ਪੁਲਿਸ ਅਫਸਰ ਜਿਹੜਾ ਅੱਜ ਕੱਲ੍ਹ ਐਮ ਐਲ ਏ, ਜਾਣੀ ਉਹਦੇ ਕੋਲ ਦੋ ਡਬਲ ਰੋਲ ਆ ਉਹਦਾ, ਉਹ ਦੋਨੇ ਕੰਮ ਜਾਣਦਾ, ਉਹ ਲੀਡਰ ਵੀ ਹੈ ਤੇ ਅਫਸਰ ਵੀ ਹੈ। ਉਹ ਦੱਸ ਰਿਹਾ ਵੀ ਦੋਨਾਂ ਦਾ ਗੱਠਜੋੜ ਹੈ, ਕਦੇ ਕਦੇ ਉਹਨਾਂ ਦਾ ਪੈਸਾ ਉਹਦੇ ਕੋਲ, ਕਦੇ ਉਹਨਾਂ ਦਾ ਪੈਸਾ। ਕਹਿੰਦੇ ਤੁਹਾਨੂੰ ਕੀ ਪਤਾ ਕਿਹਦਾ ਕਿਹਦਾ ਪੈਸਾ ਹੈ, ਨਾਲੇ ਇੱਕ ਦਿਨ ਚ ਕਮਾਏ, ਇਹ ਤਾਂ ਸਾਰੇ ਹੀ ਕਹਿ ਰਹੇ ਨੇ। ਤੇ ਉਹ ਤਾਂ ਫਿਰ ਉਹਨੇ ਇੱਕ ਤਰੀਕਾ ਦਾ ਕਹਿੰਦਾ ਕੀ ਕਰਦੇ ਆ ਸਾਡੇ ਲੀਡਰ, ਯਾਨੀ ਅੱਜ ਕੱਲ੍ਹ ਦੇ ਲੀਡਰ ਕੱਟੜ ਇਮਾਨਦਾਰ ਲੀਡਰਾਂ ਬਾਰੇ ਕਹਿ ਰਿਹਾ ਹੈ ਕੰਵਰ ਵਿਜੇ ਪ੍ਰਤਾਪ। ਕਹਿੰਦਾ ਨੱਥੂ ਨੰਗਲ ਦੇ ਵਿੱਚ ਇੱਕ ਦੋਧੀ ਸੀ, ਉਹ ਦੋਧੀ ਦੀ ਜ਼ਮੀਨ ਆਉਂਦੀ ਸੀ, ਬੜੀ ਵਧੀਆ ਜ਼ਮੀਨ ਸੀ, ਦੋ ਢਾਈ ਤਿੰਨ ਏਕੜ। ਕਹਿੰਦਾ ਜੀ ਉਹ ਜ਼ਮੀਨ ਜਿਹੜੀ ਹੈ ਉਹ ਤੇ ਨਿਗਾਹ ਕੁ ਇਹਨਾਂ ਦੇ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਦੀ ਹੋ ਗਈ। ਹੁਣ ਨਾ ਉਹਨੇ ਨਾਂ ਦੱਸਿਆ ਨਾ ਮੈਨੂੰ ਪਤਾ ਹੈ, ਉਹਨੇ ਜੋ ਕਿਹਾ ਮੈਂ ਉਹ ਦੱਸ ਰਿਹਾ। ਵਿਜੇ ਕੰਵਰ ਵਿਜੇ ਪ੍ਰਤਾਪ ਜੀ ਕਹਿੰਦੇ ਉਹਦੀ ਹੋ ਗਈ। ਕਹਿੰਦਾ ਉਹਨੂੰ ਨਸ਼ੇ 'ਚ ਫਸਾ, ਇਹ ਨਸ਼ੇ ਜਿਹੜਾ ਵਿਰੁੱਧ ਹੈ ਨਾ, ਯੁੱਧ ਨਸ਼ਿਆਂ ਵਿਰੁੱਧ, ਇਹਦੇ ਹੋਰ ਵੀ ਕਈ ਫਾਇਦੇ ਨੇ। ਕਹਿੰਦਾ ਇਹਨਾਂ ਲੀਡਰਾਂ ਨੂੰ, ਕਹਿੰਦਾ ਇਹ 'ਚ ਫਸਾਉਣ ਨੂੰ ਫਿਰਦਾ ਸੀ। ਤੇ ਕਹਿੰਦਾ ਮੈਂ ਰੋਕਿਆ ਵੀ ਇਹ ਨਾ ਕਰੀ ਤੂੰ, ਨਹੀਂ ਤਾਂ ਕਹਿੰਦਾ ਉਹਨੂੰ ਫਸਾ ਕੇ ਤੇ ਜ਼ਮੀਨ ਲੈ ਲੈਂਦੇ। ਤਰੀਕੇ ਦੇਖੋ ਤੁਸੀਂ, ਇਹ ਅਕਸਰ ਹੁੰਦਾ ਹੈ। ਤੇ ਕੋਈ ਕਿਸੇ ਨੂੰ ਕਿਵੇਂ ਮਰਜ਼ੀ ਫਸਾ ਲਓ। ਤੇ ਤਾਂ ਹੀ ਤਾਂ ਮੈਂ ਕਹਿੰਦਾ ਵੀ ਐਮ ਐਸ ਭੁੱਲਰ ਤਾਂ ਉਹ ਜਿਸ ਵੇਲੇ ਉਹਨਾਂ ਨੇ ਪਾਵਰ ਦੇਖੀ ਹੈ, ਉਹ ਤਾਂ ਪੁੱਛਣ ਵਾਲਾ ਵੀ ਕੋਈ ਨਹੀਂ ਸੀ। ਉਹ ਤਾਂ ਇਹ ਕਿਹਾ ਸੀ ਜੋ ਮਰਜ਼ੀ ਕਰੋ, ਪੰਜਾਬ 'ਚ ਸ਼ਾਂਤੀ ਲਿਆਓ, ਮਾਰ ਦਿਓ ਜਿੰਨੇ ਪੰਜਾਬ ਦੇ ਬੰਦੇ ਮਰਦੇ। ਔਰ ਜਸਵੰਤ ਸਿੰਘ ਖਾਲੜਾ ਇਹੀ ਤਾਂ ਕਰਦਾ, ਆਪ ਵਿਚਾਰਾ ਤੁਰ ਗਿਆ। ਤਾਂ ਉਸ ਵੇਲੇ ਸੱਤ ਇਕਵੰਜਾ ਕਰਫਿਊ ਕਹਿੰਦੇ ਲੋਕਾਂ ਨੂੰ ਉਹ ਕਰੀ ਜਾਂਦੇ ਸੀ।
ਇਹ ਗੱਲ ਹੈ। ਚਲੋ ਖੈਰ, ਆਪਾਂ ਇਹ ਤਾਂ ਅਫਸਰ ਦੱਸਦੇ ਨੇ ਵੀ ਕਿਵੇਂ ਹੁੰਦਾ, ਲੇਕਿਨ ਆਪਾਂ ਤਾਂ ਗੱਲ ਭੁੱਲਰ ਦੀ ਕਰ ਰਹੇ ਸੀ ਤੇ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਤਾਂ ਵੱਧ ਰਹੀਆਂ ਨੇ। ਜਿਹੜਾ ਕੁਝ ਪਹਿਲੇ ਦਿਨ ਨਿਕਲਿਆ, ਵੈਸੇ ਤਾਂ ਉਹੀ ਬਹੁਤ ਹੈ, ਮਤਲਬ ਢਾਈ ਕਿਲੋ ਸੋਨਾ, ਸਾਢੇ ਸੱਤ ਕਰੋੜ ਕੈਸ਼ ਤੇ ਉਦੋਂ ਬਾਅਦ ਘੜੀਆਂ, ਇੱਕ ਸੌ ਅੱਠ ਬੋਤਲਾਂ ਸ਼ਰਾਬ, ਇਹ ਇਹ ਸਾਰਾ ਪ੍ਰਾਪਰਟੀ ਦੇ ਪੇਪਰ, ਇਹ ਇਹ ਇਹੀ ਬਹੁਤ ਹੈ। ਪਰ ਹੁਣ ਤਾਂ ਵੱਧ ਰਿਹਾ ਕੰਮ, ਜਿਉਂ ਜਿਉਂ ਲੋਕਰ ਖੁੱਲਣਗੇ ਹੋਰ ਵਧੂ, ਫਿਰ ਬੰਦੇ ਵਧਣਗੇ ਵੀ ਆਲੇ ਦੁਆਲੇ ਕੌਣ ਕੌਣ ਇਹਦੇ ਨਾਲ ਇਹਦੇ 'ਚ ਸੀ। ਹੁਣ ਤਾਂ ਕ੍ਰਿਸ਼ਨ ਸ਼ਾਰਦਾ ਜਦੋਂ ਵਾਧਾ ਬਣ ਗਿਆ ਤਾਂ ਫਿਰ ਹੋਰ ਪ੍ਰੋਬਲਮ ਵੱਧ ਜੂ। ਕੇਸ ਵੱਧ ਰਹੇ ਨੇ ਤੇ ਕੇਸ ਕਰਪਸ਼ਨ ਦਾ, ਫਿਰ ਡੀਏ ਦਾ, ਫਿਰ ਜਿਹੜਾ ਹੁਣ ਜਿਹੜਾ ਈਡੀ ਕੋਲ ਚ ਮਨੀ ਲਾਂਡਰਿੰਗ, ਪਤਾ ਨਹੀਂ ਕੀ ਕੀ ਆ, ਹੁਣ ਦੁਬਈ ਵਾਲਾ ਕੰਮ ਆ ਗਿਆ ਵਿੱਚ ਫਲੈਟਾਂ ਦਾ। ਤੋ ਇਸ ਕਰਕੇ ਮੁਸ਼ਕਲਾਂ ਤਾਂ ਹਰਚਰਨ ਸਿੰਘ ਭੁੱਲਰ ਦੀਆਂ ਸੱਚਮੁੱਚ ਹੀ ਵਧਣ ਵਾਲੇ ਪਾਸੇ ਨੂੰ ਜ਼ਿਆਦਾ ਵੱਧ ਰਹੀਆਂ ਨੇ। ਕੇਸ ਵੀ ਵੱਧ ਰਹੇ ਨੇ, ਮੁਸ਼ਕਲਾਂ ਵੀ ਵੱਧ ਰਹੀਆਂ ਨੇ ਔਰ ਕੇਸ ਦੀ ਜਿਵੇਂ ਦੱਸਿਆ ਜਾ ਰਿਹਾ, ਹੁਣ ਜਦੋਂ ਰਿਮਾਂਡ ਲੈ ਲਿਆ ਹੋਰ ਜਿਹੜਾ ਹੈ ਕੰਮ ਇਹਦਾ ਖਰਾਬ ਹੋ ਜਾਣਾ ਹੈ। ਤੋ ਇਹ ਹਾਲਾਂਕਿ ਠੀਕ ਹੈ, ਬੰਦਾ ਹੁਣ ਕਰੇ ਵੀ ਕੀ ਜਦੋਂ ਕੋਈ ਹੁੰਦਾ ਹੈ। ਹੁਣ ਜੇ ਬੜੈਲ ਜੇਲ੍ਹ ਦੇ ਪੰਜ ਨੰਬਰ ਬੈਰਕ ਦੇ ਵਿੱਚ ਕਹਿੰਦੇ ਜੀ ਬਾਹਰ ਨਹੀਂ ਨਿਕਲਦੇ, ਉਹ ਬਾਹਰ ਨਿਕਲ ਕੇ ਕਿਵੇਂ ਨਿਕਲਣ ਬਾਹਰ? ਕਹਿੰਦੇ ਜੀ ਬਸ ਖਾਂਦੇ ਪੀਂਦੇ ਜੋ ਕੁਛ ਮਿਲਦਾ ਸੌਂ ਜਾਂਦੇ ਨੇ, ਜੋ ਦੱਸਣ ਵਾਲੇ ਦੱਸਦੇ ਨੇ। ਭਾਈ ਹੋਰ ਵੀ ਚਾਰਾ ਵੀ ਕੋਈ ਨਹੀਂ। ਨਹੀਂ ਇੰਨੀ ਵਧੀਆ ਇੱਜ਼ਤ ਸੀ ਕਿ ਗੱਤਕਾ ਫੈਡਰੇਸ਼ਨ ਦਾ ਇੰਡੀਆ ਦਾ ਪ੍ਰਧਾਨ, ਬੜਾ ਕੁਝ ਚੱਲ ਰਿਹਾ ਸੀ ਲੋਕਾਂ 'ਚ ਬੜਾ। ਚਲੋ ਫਿਰ ਜਿਹੋ ਜਿਹਾ ਮਰਜ਼ੀ ਤੋਂ ਇਸ ਦਾ ਉਹ ਬੰਦਾ ਇਮਾਨਦਾਰ ਹੈ ਜਿਹੜਾ ਫੜਿਆ ਨਹੀਂ ਜਾਂਦਾ, ਬਸ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਬਸ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ ਹੈ। ਤੇ ਇੱਥੇ ਤਾਂ ਬੜਾ ਕੁਝ ਕਿਹਾ ਜਾਂਦਾ ਕਿ ਰਿਸ਼ਵਤ ਫੜ ਲਓ, ਰਿਸ਼ਵਤ ਦੇ ਕੇ ਛੁੱਟ ਜਾਓ, ਪਰ ਹੁਣ ਇਹਦੀ ਪ੍ਰੋਬਲਮ ਹੈ, ਰਿਸ਼ਵਤ ਦੇ ਕੇ ਛੁੱਟਣਾ ਔਖਾ ਜਿਹਾ ਨਜ਼ਰ ਆ ਰਿਹਾ ਹੈ ਜਿਸ ਤਰ੍ਹਾਂ ਦੀ ਕਹਾਣੀ ਬਣ ਰਹੀ ਹੈ। ਸੋ ਮੈਨੂੰ ਤਾਂ ਦੁੱਖ ਉਦੋਂ ਹੋਇਆ ਜਦੋਂ ਕਿ ਐਮ ਐਸ ਭੁੱਲਰ, ਬਜ਼ੁਰਗ ਬੰਦਾ, ਪਚਾਸੀ ਸਾਲ ਦੀ ਉਮਰ ਦੇ ਵਿੱਚ ਆਪਦੇ ਪੁੱਤ ਨੂੰ ਜੇਲ੍ਹ 'ਚ ਦੇਖੇ, ਜਿਹਨੇ ਸਾਰੀ ਉਮਰ ਲੋਕਾਂ ਨੂੰ, ਦੋਨਾਂ ਨੇ ਪ- ਪੁੱਤਾਂ ਨੇ ਜੇਲ੍ਹ 'ਚ ਹੀ ਕੀਤਾ ਲੋਕਾਂ ਨੂੰ, ਕੰਮ ਹੀ ਇਸ ਤਰ੍ਹਾਂ ਦਾ ਸੀ। ਤੇ ਉਹ ਮੈਨੂੰ ਲੱਗਿਆ ਤਾਂ ਮੈਂ ਕਹਿਣਾ ਵੀ ਵਕਤ ਦਾ ਮਿਜਾਜ਼ ਦਾ ਕੋਈ ਪਤਾ ਨਹੀਂ ਕਦੋਂ ਬਦਲ ਜੇ। ਆ ਦੂਜੀ ਦਾ ਉਹ ਇੱਕ ਕੇਸ ਮੈਂ ਤੁਹਾਨੂੰ ਦੱਸਿਆ ਸੀ, ਅੱਜ ਫਿਰ ਉਹਦੀ ਖਬਰ ਆਈ ਹੋਈ ਹੈ। ਉਹ ਅਹ, ਅਰਸ਼ਪ੍ਰੀਤ ਕੌਰ ਗਰੇਵਾਲ ਜਿਹੜੀ ਅਹ, ਉਹ ਕੋਟ ਈਸੇ ਖਾਂ ਤੋਂ ਜਿਹੜੀ ਫੜੀ ਗਈ ਸੀ, ਜਿਹੜੀ ਨਸ਼ਾ ਫੜਿਆ, ਨਸ਼ਾ ਫੜ ਕੇ ਪੈ- ਉਹਦਾ ਉਹਦਾ ਕੇਸ ਤਾਂ ਤੁਹਾਨੂੰ ਯਾਦ ਹੀ ਹੋਣਾ, ਪਿਛਲੇ ਅਹ, ਅਹ, ਇਹ ਹੈਗਾ ਹੈ ਅਕਤੂਬਰ ਤੇਰਾਂ ਅਕਤੂਬਰ ਦਾ ਹੈ ਮੇਰਾ ਖਿਆਲ ਹੈ, ਇਹ ਚ- ਚੌਵੀ ਦੀ ਗੱਲ ਹੈ। ਅਹ, ਉਹਨੇ ਕੀ ਕੀਤਾ, ਤਿੰਨ ਬੰਦੇ ਫੜੇ, ਤਿੰਨ ਬੰਦਿਆਂ ਤੋਂ ਨਸ਼ਾ ਫੜ ਲਿਆ।
ਦੋ ਕਿਲੋ ਵਾਲਾ ਜਿਹੜਾ ਕੰਮ ਸੀ, ਉਹਦੇ ਚ ਉਹਨੇ ਬੰਦੇ ਨੂੰ, ਅਮਨਪ੍ਰੀਤ ਸਿੰਘ ਨੂੰ ਕਰਤਾ, ਉਹ ਤੇ ਕੇਸ ਬਣਾਤਾ। ਉਹਦਾ ਮੁੰਡਾ ਤੇ ਉਹਦਾ ਭਰਾ ਉਹ ਛੱਡਤਾ, ਤਿੰਨ ਕਿਲੋ ਨਸ਼ਾ ਵੀ ਰੱਖ ਲਿਆ ਤੇ ਦੂਜਾ ਪੈਸੇ ਪੰਜ ਲੱਖ ਲੈ ਲਏ। ਉਸ ਕੇਸ ਦੇ ਵਿੱਚ ਹੁਣ ਇੱਧਰ ਜਿਵੇਂ ਸੀਬੀਆਈ ਪਈ ਹੈ, ਪਹਿਲਾਂ ਤਾਂ ਭੱਜ ਹੀ ਗਈ ਸੀ, ਸਾਲ ਬਾਅਦ ਉਹਨੇ ਪਿੱਛੇ ਜੇ ਚੌਦਾਂ ਅਕਤੂਬਰ ਨੂੰ ਸਰੈਂਡਰ ਕੀਤਾ ਕੋਰਟ ਦੇ ਵਿੱਚ, ਤੇ ਹੁਣ ਅੱਜ ਦੀ ਖਬਰ ਤਾਂ ਤਾਂ ਬਣਦੀ ਹੈ ਉਹਦੀ ਅਰਸ਼ਪ੍ਰੀਤ ਦੀ ਕਿ ਹੁਣ ਵਿਜੀਲੈਂਸ ਉਹਦੀ ਇਨਕੁਆਇਰੀ ਕਰ ਰਹੀ ਹੈ। ਯਾਨੀ ਵਿਜੀਲੈਂਸ ਨੇ ਇਸ ਮਤਲਬ ਜਿਹੜੀ ਇੰਸਪੈਕਟਰ ਹੈ ਉਹ ਤੋਂ ਪੁੱਛ ਪੜਤਾਲ ਸ਼ੁਰੂ ਕੀਤੀ ਹੈ। ਤੇ ਜਿਹੜੇ ਵਿਜੀਲੈਂਸ ਦੀ ਬਿਲਕੁਲ ਕਲੀਨ ਚਿੱਟ ਦੇ ਰਹੇ ਸੀ ਗੌਰਵ ਯਾਦਵ ਸਾਹਿਬ, ਉਹ ਇਹੀ ਹੈ ਕਿ ਬਸ ਉਹ ਇਸ ਲੈਵਲ ਤੱਕ ਹੈ, ਇੰਸਪੈਕਟਰ ਲੈਵਲ ਤੱਕ ਵਿਜੀਲੈਂਸ ਹੈ, ਉਦੋਂ ਅੱਗੇ ਫਿਰ ਸੀਬੀਆਈ ਕੋਲ ਜਾਣਾ ਪੈਂਦਾ ਕੇਸ। ਤੋ ਉਹ ਉਹਦਾ ਉਹਦਾ ਵੀ ਅਜੀਬ ਜਿਹਾ ਕੰਮ ਹੈ, ਮਜ਼ਾ ਜਿਹਾ ਕੁਛ ਚੱਲਦਾ, ਬੰਦੇ ਨੂੰ ਫਸਾਓ ਫੜਾਓ ਜਾਂ ਆਪਦਾ ਕੁਛ ਕਰੋ। ਆ ਮੇਰਾ ਇੱਕ ਗੁਆਂਢੀ ਇੱਕ ਐਸਪੀ ਮੈਨੂੰ ਇੱਕ ਦਿਨ ਕਹਿੰਦਾ ਤੁਸੀਂ ਹਰ ਰੋਜ਼ ਖਬਰਾਂ ਸੁਣਾਉਂਦੇ ਹੋ। ਉਹਨੇ ਇੱਕ ਅਫਸਰ ਦਾ ਨਾਮ ਲੈ ਕੇ ਮੈਨੂੰ ਕਿਹਾ, ਕਹਿੰਦਾ ਇਹ, ਮੈਂ ਕਿਹਾ ਯਾਰ ਉਹ ਤਾਂ ਬਹੁਤ ਵਧੀਆ ਵਿਜੀਲੈਂਸ ਦਾ ਡਾਇਰੈਕਟਰ ਹੈ, ਐਡਾ ਵਧੀਆ। ਕਹਿੰਦਾ ਮੈਂ ਉਹੀ ਦੱਸਣ ਲੱਗਿਆ, ਆ ਜਿਹੜਾ ਡਾਇਰੈਕਟਰ ਦੇ ਤੁਸੀਂ ਨਾ ਅੱਜ ਬੜੇ ਪ੍ਰੇਜ਼ ਕਰ ਰਹੇ ਸੀ ਵੀ ਉਹਨੇ ਇੰਨਾ ਕੁਝ ਪੜ੍ਹ ਲਿਆ, ਕਹਿੰਦਾ ਮੈਂ ਵੀ ਨਾਲ ਸੀ, ਅਸੀਂ ਵੀ ਪੰਜ ਕਿਲੋ ਕਹਿੰਦਾ ਫੜੀ ਸੀ ਨਸ਼ਾ, ਤੇ ਉਸ ਤੋਂ ਬਾਅਦ ਕਹਿੰਦਾ ਜਦੋਂ ਪ੍ਰੈਸ ਕਾਨਫਰੰਸ ਕੀਤੀ ਉਦੋਂ ਕਿਲੋ ਰਹਿ ਗਿਆ ਸੀ, ਨਾਲੇ ਕਹਿੰਦਾ ਪ੍ਰੈਸ ਕਾਨਫਰੰਸ ਕਰਤੀ, ਨਾਲੇ ਚਾਰ ਕਿਲੋ ਗਿਆ। ਤੋ ਇਹ ਵੀ ਉਹਦੇ ਚ ਇਹੋ ਜਿਹਾ ਕੁਝ ਵੀ ਚੱਲਦਾ। ਤੋ ਹੁਣ ਮਤਲਬ ਬੜੇ ਅਜੀਬ ਜਿਹੀ ਕਹਾਣੀ ਚ ਅਸੀਂ ਜਿਹੜਾ ਹੈ ਜਿਉ ਰਹੇ ਹਾਂ ਇਸ ਸਮਾਜ ਦੇ ਵਿੱਚ ਕਿ ਕਰਪਸ਼ਨ ਜਿਹੜੀ ਹੈ ਉਹ ਇਸ ਲੈਵਲ ਤੱਕ ਹੈ। ਆ ਹੁਣ ਇਹ ਕੁੜੀ ਵਾਲਾ ਕੇਸ ਆ ਤੁਹਾਡੇ, ਇਹ ਫਿਰ ਅੱਗੇ ਆ। ਇਹ ਕਹਿੰਦੀ ਜੀ ਮੇਰੇ ਤਾਂ ਜਿਹੜਾ ਡੀਐਸਪੀ ਹੈ ਜਿਹਨੇ ਇਨਵੈਸਟੀਗੇਟ ਕੀਤਾ ਰਮਨਦੀਪ, ਉਹ ਮੈਥੋਂ ਸੈਕਸ਼ੂਅਲ ਜਿਹੜੇ ਮੇਰੀ ਹਰਾਸਮੈਂਟ ਕਰਦਾ ਸੀ ਜਾਂ ਮੈਥੋਂ ਕੁਛ ਭਾਲਦਾ ਸੀ ਕੰਮ, ਮੈਂ ਕੰਪਰੋਮਾਈਜ਼ ਨਹੀਂ ਕੀਤਾ ਉਹਦੇ ਨਾਲ, ਤਾਂ ਮੈਨੂੰ ਫਸਾਇਆ। ਇਹ ਐਸਪੀ ਤੇ ਕਹਿੰਦੀ ਕਿ ਮਰਡਰ ਦੇ ਕੇਸ 'ਚ ਮੈਥੋਂ ਕਿਸੇ ਬੰਦੇ ਨੂੰ ਫਸਾਉਣਾ ਚਾਹੁੰਦੇ ਸੀ, ਮੈਂ ਕਹਿੰਦੇ ਡੀਡੀਆਰ ਕੱਟਤੀ, ਮੈਂ ਨਹੀਂ ਦੱਸਿਆ। ਕਹਿੰਦੀ ਮੈਨੂੰ ਕਹਿੰਦਾ ਕੋਈ ਨਹੀਂ ਤੁਹਾਨੂੰ ਸਿਖਾਵਾਂਗੇ ਕਿਵੇਂ ਡੀਡੀਆਰ ਕੱਟੀ ਜਾਂਦੀ ਹੈ। ਇਹ ਹਰਸ਼ਪ੍ਰੀਤ ਕੌਰ, ਹੁਣ ਸੱਚ ਕੀ ਹੈ ਕੋਈ ਪਤਾ ਨਹੀਂ। ਤੇ ਮੈਂ ਲਗਾਤਾਰ ਅੱਜ ਕੱਲ੍ਹ ਇਹ ਗੱਲ ਕਹਿ ਰਿਹਾ ਕਿ ਤੁਸੀਂ ਇਹ ਤਾਂ ਐਡੀ ਔਖਾ ਕੰਮ ਹੈ, ਸੱਚ ਤਾਂ ਬਿਲਕੁਲ ਹੀ ਲੱਭਣਾ ਔਖਾ ਪਿਆ। ਸੱਚ ਤਾਂ ਮੁਹੰਮਦ ਮੁਸਤਫਾ ਕੁਛ ਹੋਰ ਕਹਿੰਦਾ ਸਾਬਕਾ ਡੀਜੀਪੀ, ਕਿ ਉਹਦਾ ਸ਼ਮਸੁਦੀਨ ਜਿਹਨੇ ਸ਼ਿਕਾਇਤ ਕੀਤੀ ਹੈ ਵੀ ਇਹਨੇ ਆਪਦਾ ਮੁੰਡਾ ਮਾਰਿਆ, ਉਹ ਕੁਛ ਹੋਰ ਕਹਿੰਦਾ। ਮੁੰਡੇ ਦਾ ਵੀ ਨਹੀਂ ਹੁਣ ਪਤਾ, ਮੁੰਡਾ ਸਤਾਈ ਅਗਸਤ ਦੀ ਵੀਡੀਓ ਜਿਹੜੀ ਬਣਾਈ ਹੈ ਆਪ, ਮੁੰਡਾ ਜਿਹੜਾ ਅਕਿਲ ਅਖਤਰ ਹੈ ਉਹ ਕਹਿੰਦਾ ਮੇਰੇ ਪਿਓ ਦੇ ਮੇਰੀ ਵਾਈਫ ਨਾਲ ਨਜਾਇਜ਼ ਸੰਬੰਧ ਸੀ।
ਤੇ ਉਹ ਉਹਨੇ ਕਿਹਾ ਵੀ ਇਹ ਮੈਨੂੰ ਮਾਰਨਾ ਚਾਹੁੰਦੇ ਸੀ। ਤੇ ਉਦੋਂ ਬਾਅਦ ਇੱਕ ਤਿੰਨ ਮਿੰਟ ਦੀ ਵੀਡੀਓ ਅੱਠ ਅਕਤੂਬਰ ਨੂੰ ਉਹ ਵੀ ਆ ਗਈ। ਉਹ ਕਹਿੰਦਾ ਨਹੀਂ, ਮੇਰੀ ਪਰ ਮੇਰੀ ਤਾਂ ਜਿਹੜੀ ਫੈਮਿਲੀ ਬਹੁਤ ਵਧੀਆ ਸੀ। ਹੁਣ ਕਿਹੜਾ ਸੱਚ ਹੈ? ਤਾਂ ਜਾਂ ਤਾਂ ਮੀਡੀਆ 'ਤੇ ਤਾਂ ਸੱਚ ਲੱਭਣਾ ਹੈ ਹੀ ਔਖਾ, ਹੁਣ ਤਾਂ ਵੈਸੇ ਵੀ ਸੱਚ ਨਹੀਂ ਆਉਂਦਾ। ਸੱਚ ਤਾਂ ਪੋਸਟਮਾਰਟਮ ਤੋਂ ਨਹੀਂ ਆਇਆ। ਅਕਲ ਦੀ ਪੋਸਟਮਾਰਟਮ ਦੇ ਵਿੱਚ ਕੀ ਆਇਆ? ਇੱਕ ਸੂਈ ਦਾ ਨਿਸ਼ਾਨ ਆਇਆ, ਨਸ਼ੇ ਨਹੀਂ ਆਏ। ਤੇ ਜੇ ਨਸ਼ਾ ਸੂਈਆਂ ਨਾਲ ਲਾਉਂਦਾ ਸੀ, ਇੰਜੈਕਸ਼ਨ ਲਾਉਂਦਾ ਸੀ, ਤਾਂ ਫਿਰ ਸੂਈਆਂ ਤਾਂ ਬੰਨੀ ਹੋਣੀ ਚਾਹੀਦੀ ਸੀ ਉਹਦੀ, ਜਿਹੜੀ ਉਹ ਨਹੀਂ ਹੋਈ ਨਾ, ਤਾਂ ਸੱਚ ਉੱਥੇ ਵੀ ਨਹੀਂ ਲੱਭਿਆ ਯਾਰ। ਆ ਪਿੱਛੇ ਜਿਹੇ ਮੈਂ ਇੱਕ ਪ੍ਰੋਗਰਾਮ ਪੂਰਾ ਕੀਤਾ ਇੱਥੇ ਕਿ ਅੱਜ ਦੇ ਯੁੱਗ ਦੇ ਵਿੱਚ, ਅੱਜ ਦੇ ਮੀਡੀਆ ਦੇ ਯੁੱਗ ਦੇ ਵਿੱਚ ਸੱਚ ਲੱਭਣਾ, ਸੱਚ ਗਵਾਚ ਗਿਆ, ਐਂ ਕਹਿ ਲਈਏ ਸੱਚ ਗਵਾਚ ਗਿਆ, ਲੱਭਣਾ ਬੜਾ ਮੁਸ਼ਕਲ ਹੈ। ਕਰ ਲਓ ਟਰਾਈ ਜੇ ਤੁਹਾਨੂੰ ਮਿਲਦਾ। ਤੇ ਅਸੀਂ ਜਿੰਨਾ ਕੁ ਸਾਡੇ ਕੋਲ ਹੁੰਦਾ ਹੈ ਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ, ਜੇ ਉਹਦੇ ਚੋਂ ਲੱਭਣਾ ਹੁੰਦਾ ਆਪ ਹੀ ਦੇਖਣਾ ਹੁੰਦਾ। ले दे के हमारे पास एक नजर ही तो है, क्यों देखे दुनिया को किसी और की नज़र से हम। ਜੋ ਸਾਨੂੰ ਲੱਗਦਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤੁਹਾਨੂੰ ਕੀ ਲੱਗਦਾ ਤੁਸੀਂ ਸਾਡੇ ਨਾਲ ਸ਼ੇਅਰ ਕਰ ਲਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।